ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਬਹੁਤ ਚੰਗੀ ਝੋਟੀ ਤੁਹਾਨੂੰ ਦਿਖਾ ਦੇਣੀ ਆ, ਚੰਗੇ ਕੱਦ ਕਾਠ ਵਾਲੀ ਤੇ ਚੰਗੇ ਦੁੱਧ ਵਾਲੀ ਆ ਦੋਸਤੋ, ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਣੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਤੇ ਦੋਸਤੋ ਚੰਗੀ ਝੋਟੀ ਆ ਤੇ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ।
ਨਾਮ ਜੀ ਇਹ ਦੂਜਾ ਇਹ ਮੰਦਰ ਤੋਂ ਆਈ ਆ।
ਨਾਮ ਦੱਸ ਦਿਓ ਜੀ ਆਪਦਾ।
ਸਤਿ ਸ੍ਰੀ ਅਕਾਲ ਜੀ, ਨਾਮ ਬਲਵਿੰਦਰ ਸਿੰਘ, ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ, ਹਾਂ, ਜ਼ਿਲ੍ਹਾ ਮੋਗਾ।
ਹਾਂਜੀ। ਹਾਂਜੀ। ਹਾਂ, ਜ਼ਿਲ੍ਹਾ ਮੋਗਾ ਜੀ। ਤੇ ਝੋਟੀ ਆਪਣੀ ਘਰ ਦੀ ਆ, ਖਰੀਦੀ ਸੀਗੀ?
ਨਾ ਜੀ, ਮੈਂ ਮੰਦਰ ਤੋਂ ਖਰੀਦੀ ਆ, ਸੁਖਮੰਦਰ ਸਿੰਘ ਤੋਂ।
ਹਾਂ,
ਉਦੋਂ ਉਦੋਂ ਮਗਰ ਕੱਟੀ ਸੀ ਇਹਦੇ, ਤੋਕੜ ਲਈ ਸੀਗੀ ਦੋ ਮਹੀਨਿਆਂ ਦੀ ਗੱਭ।
ਠੀਕ ਆ ਜੀ। ਹਾਂਜੀ। ਦੋ ਮਹੀਨੇ ਗੱਭਣ ਸੀ।
ਹਾਂ, ਦੋ ਢਾਈਆਂ ਮਹੀਨਿਆਂ ਦੀ ਗੱਭ ਸੀਗੀ ਢਾਈਆਂ ਦੀ।
ਹਾਂਜੀ, ਠੀਕ ਆ।
ਤੇ ਮੇਰੇ ਕੋਲੇ ਜੀ ਦੁੱਧ ਦਿੱਤਾ ਇਹਨੇ ਗਿਆਰਾਂ ਕਿੱਲੋ। ਉਹਨੇ ਗਿਆਰਾਂ ਕਿੱਲੋ ਦੱਸਿਆ ਜੀ ਉਹਨੇ ਮੈਨੂੰ, ਗਿਆਰਾਂ ਕਿੱਲੋ ਦੁੱਧ ਦਿੱਤਾ ਆ ਉਹਨੇ, ਗਿਆਰਾਂ ਕਿੱਲੋ ਉਹਦੇ ਪੱਕਾ ਰਿਹਾ ਜਮਾਂ, ਗਿਆਰਾਂ ਕਿੱਲੋ ਦੁੱਧ ਦਿੱਤਾ ਇਹਨੇ।
ਗਿਆਰਾਂ ਕਿੱਲੋ। ਹਾਂਜੀ ਹਾਂਜੀ ਹਾਂਜੀ।
ਤੇ ਮੇਰੇ ਕੋਲ ਵਧੀ ਆ ਦੋ ਸੌ ਗ੍ਰਾਮ।
ਠੀਕ ਆ ਜੀ।
ਤੋਕੜ ਲਈ ਸੀ, ਕੱਟੀ ਲੈ ਗਏ ਜੀ ਸਕੀਰੀ ਵਾਲੇ ਸਾਡੇ।
ਠੀਕ ਆ।
ਹੁਣ ਮੇਰੇ ਕੋਲ ਜਮਾਰੇ ਸੂਣ ਵਾਲੇ ਆ, ਕੋਈ ਨੁਕਸ ਨਹੀਂ। ਸੁਖਮੰਦਰ ਸਿੰਘ ਤੋਂ ਮੈਂ ਆਈ ਆ, ਜਮਾਂ ਠੀਕ ਠਾਕ ਆ।
ਠੀਕ। ਇਹ ਦੋਸਤੋ ਅੰਕਲ ਸੁਖਮੰਦਰ ਨੀ ਰੋਡਿਆਂ ਵਾਲੇ ਵਪਾਰ ਕਰਦੇ ਆ, ਉਹਨਾਂ ਤੋਂ ਝੋਟੀ ਆਈ ਵੀ ਆ, ਤੋਕੜ ਗੱਭਣ ਆਈ ਆ। ਇਹਨੇ ਦੋ ਮਹੀਨਿਆਂ ਦੀ ਉਦੋਂ ਗੱਭਣ ਸੀਗੀ, ਗਿਆਰਾਂ ਕਿੱਲੋ ਦੋਸਤੋ ਦੁੱਧ ਸੀਗਾ ਉਦੋਂ ਇਹਦੇ ਹੇਠਾਂ।
ਇੱਧਰ ਆਇਆ ਗਾਂ
ਤੇ ਇਹਦਾ ਜਿਹੜਾ ਪ੍ਰੋਪਰ ਰਿਕਾਰਡ ਦੱਸਿਆ ਵੀ ਚੌਦਾਂ ਪੰਦਰਾਂ ਕਿੱਲੋ ਪਹਿਲੇ ਸੂਏ 'ਚ ਇਹਨੇ ਦੁੱਧ ਦਿੱਤਾ ਗਾ। ਹੁਣ ਇਹਨੇ ਦੋਸਤੋ ਦੂਜਾ ਸੂਆ ਸੂਣਾ ਗਾ। ਇਹਦੇ ਦਿਨ ਕਿੰਨੇ ਰਹਿੰਦੇ ਸੂਣ ਦੇ ਅਜੇ?
ਦਿਨ ਜੀ ਇਹਦੇ ਦੋ ਰਹਿ ਗਏ।
ਦੋ ਦਿਨ, ਜਾਣੀ ਕਿ ਦੱਸਣ ਮੁਤਾ ਠੀਕ ਆ, ਠੀਕ ਆ।
ਹਾਂ, ਪੂਰੇ ਹੋਣ ਚ ਦੋ ਦਿਨ ਰਹਿ ਗਏ, ਵੱਧ ਕਿੰਨੇ ਮਰਜ਼ੀ ਲੈ ਗਏ। ਹਾਂਜੀ,
ਤੋਰ ਕੇ ਦਿਖਾ ਦਿਓ ਜੀ। ਦੋਸਤੋ ਪਲੀ ਸੰਵੀ ਚੰਗੀ ਆ, ਕੱਦ ਕਾਠ ਚੰਗਾ ਗਾ, ਸਿੰਗ ਦੇਖ ਸਕਦੇ ਜਮਾਂ ਕੁੰਡਾ ਸਿੰਗ ਆ।
ਉਹਦੇ ਨਾਲ ਤੁਰ, ਨਾਲ ਤੁਰ, ਨਾਲ ਨਾਲ
ਦੂਜਾ ਸੂਆ ਸੂਣਾ ਗਾ, ਪਤਲਾ ਪਿੰਡਾ ਦੋਸਤੋ, ਕਾਗਜ਼ ਵਰਗਾ ਦੇਖ ਸਕਦੇ, ਬਰੀਕ ਪਿੰਡਾ ਇਹਦਾ। ਕੱਦ ਕਾਠ ਪੂਰੇ ਵੱਡੇ ਦੀ ਆ। ਥੋੜ੍ਹਾ ਜਿਹਾ ਦੋਸਤੋ ਥੋੜ੍ਹਾ ਜਿਹਾ ਨਾ ਪਸ਼ੂ ਡਰਦਾ ਓਪਰੇ ਬੰਦੇ ਤੋਂ, ਤੇ ਊਂ ਝੋਟੀ ਜੈਲੀ ਆ ਦੋਸਤੋ, ਦੇਖ ਸਕਦੇ ਪਲੀ ਸੰਭੀ ਚੰਗੀ ਆ, ਅੰਕਲ ਨੇ ਚੰਗੀ ਸਾਂਭੀ ਆ ਝੋਟੀ ਚੰਗੀ। ਦੋਸਤੋ ਅੰਕਲਾਂ ਦੇ ਵੀ ਖੁਰਾਕ ਖਰੂਕ ਚੰਗੀ ਚਾਰੀ ਆ ਇਹਨੂੰ ਅਸੀਂ, ਤੇ ਐਰਕੀ ਚੰਗਾ ਦੁੱਧ ਬਾਈ ਦੇ ਦੱਸਣ ਮੁਤਾਬਕ ਵੀ ਚੰਗਾ ਦੁੱਧ ਪਾਊਗੀ।
ਤੁਹਾਡੇ ਕਰਮਾਂ ਪਾਲੂ
ਤੋਰ ਦੋ ਜੀ ਇਹਦੀ। ਦੋਸਤੋ ਇੱਥੇ ਵਪਾਰੀ ਵੀ ਚੰਗੀ ਕੀਮਤ ਲਾਉਂਦੇ ਸੀਗੇ, ਜਦੋਂ ਬਾਈ ਨਾਲ ਫੋਨ ਹੋਈ ਸੀ, ਅੰਕਲ ਦੇ ਮੁੰਡੇ ਨਾਲ ਗੱਲ ਹੋਈ ਸੀਗੀ, ਚੰਗੀ ਕੀਮਤ ਇਹਦੀ ਉਦੋਂ ਦੋਸਤੋ ਵਪਾਰੀ ਵੀ ਇਹਦੀ ਇੱਥੇ ਲੱਗਦੀ ਸੀਗੀ। ਬਾਕੀ ਦੇਖ ਸਕਦੇ ਆ ਕੱਦ ਕਾਠ, ਪਿੱਠ ਪੁੜਾ, ਥਣ ਹਵਾਨਾ ਬਹੁਤ ਚੰਗਾ ਗਾ। ਹਵਾਨਾ ਦੋਸਤੋ ਬਣਾਉਂਦੀ ਆਉਂਦੀ ਆ, ਕੁਛ ਹਵਾਨਾ ਇਹਨੇ ਮੌਕੇ 'ਤੇ ਭਰ ਜਾਣਾ। ਬੰਦ ਹੋਈ। ਥਣ ਚਾਰੇ ਗੈਪ ਚ ਨਿਖੜਵੇਂ ਦੇਖ ਸਕਦੇ ਆ। ਠੰਡੀ ਸੀਲ ਆ ਦੋਸਤੋ ਜਮਾਂ।
ਆਹ ਦੇਖ ਲਓ ਜੀ, ਜੋ ਮਰਜ਼ੀ ਵੇਖ।
ਤੇ ਇਹ ਕਿੰਨਾ ਟਾਈਮ ਦੁੱਧ ਦੇ ਗਈ ਸੀਗੀ ਜਦੋਂ?
ਹਾਂ, ਦੁੱਧ ਵੀ ਆਪ ਛੱਡੀ ਆ ਇਹ।
ਦੁੱਧੋਂ ਆਪ ਛੱਡੀ ਆ।
ਦੁੱਧ ਆਪ ਛੱਡੀ ਆ, ਮੈਂ ਇਹਨੂੰ ਇਹਨੂੰ ਮੈਂ ਮਹੀਨਾ ਪਹਿਲਾਂ, ਵੀਹ ਦਿਨ ਪਹਿਲਾਂ ਛੱਡੀ ਆ, ਪੱਚੀ ਦਿਨ।
ਠੀਕ ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਜਮਾਂ ਜਾਇਜ਼ ਆ?
ਹਾਂਜੀ।
ਮੁੱਲ
ਮੁੱਲ ਜਮਾਂ ਜਾਇਜ਼ ਜੀ ਇਹਦਾ ਇੱਕ ਲੱਖ ਚਾਲੀ ਹਜ਼ਾਰ ਆ, ਤੁਸੀਂ ਦੱਸ ਦਿਓ।
ਇੱਕ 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 ਲੱਖ ਚਾਲੀ ਹਜ਼ਾਰ।
ਹਾਂ ਹਾਂ, ਇੱਕ ਲੱਖ।
ਦੋਸਤੋ, ਅੰਕਲ ਨੇ ਇੱਕ ਲੱਖ ਚਾਲੀ ਹਜ਼ਾਰ ਮੁੱਲ ਰੱਖਿਆ, ਵਿੱਚੋਂ ਮੌਕੇ ਤੇ ਕੁਛ ਮਾਣ ਤਾਣ ਹੋ ਜਾਊਗਾ।
ਹਾਂਜੀ।
ਝੋਟੀ ਵੀ ਦੋਸਤੋ ਬਹੁਤ ਚੰਗੀ ਆ, ਜ਼ਰੂਰ ਕਨੈਕਟ ਕਰਿਓ। ਤੇ ਧਾਰ ਧੂਰ ਤਾਂ ਪੋਲੀ ਆ ਦੀ ਪੂਰੀ ਚੋਣ ਚ। ਠੀਕ ਆ, ਬੰਦ ਹੋਈ। ਦੋਸਤੋ, ਬਾਈ ਦਾ ਨੰਬਰ ਹੈਗਾ ਪਚਾਨਵੇਂ ਨੌ ਅਠਾਈ ਜ਼ੀਰੋ ਚੌਂਤੀ ਅੱਸੀ, ਪਚਾਨਵੇਂ ਨੌ ਅਠਾਈ ਜ਼ੀਰੋ ਚੌਂਤੀ ਅੱਸੀ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਸਕਦੇ ਆ। ਚੰਗਾ ਕੱਦ ਕਾਠ ਤੇ ਚੰਗੀ ਸੰਭੀ ਚੰਗੀ ਝੋਟੀ ਆ ਦੋਸਤੋ, ਜ਼ਰੂਰ ਬਾਈ ਦੇ ਨਾਲ ਕਨੈਕਟ ਕਰਿਓ। ਬਾਕੀ ਸਿੰਗ ਦੇਖ ਸਕਦੇ, ਜਮਾਂ ਕੁੰਡਾ ਸਿੰਗ ਆ। ਤੇ ਪੂਛ 'ਚ ਵੀ ਇਹਦੇ ਦੋਸਤੋ ਥੋੜ੍ਹੇ ਵਾਲ ਹੀ ਚਿੱਟੇ ਆ, ਦੇਖ ਸਕਦੇ ਆ। ਹਵਾਨਾ ਇਹਨੇ ਹੋਰ ਕਾਫੀ ਭਰ ਜਾਣਾ ਇਹਨੇ। ਚੰਗੀ ਝੋਟੀ ਆ ਦੋਸਤੋ, ਜਿਹਨੇ ਘਰੇ ਚੋਣ ਨੂੰ ਲੈਣੀ ਆ ਵਧੀਆ ਰਹੂਗੀ। ਊਂ ਵੀ ਜੈਲੀ ਆ ਦੋਸਤੋ, ਸੀਲ ਠੰਡੀ ਆ, ਦੇਖ ਸਕਦੇ ਆ, ਪਤਲੇ ਪਿੰਡੇ ਦੀ ਆ। ਤੇ ਅੰਕਲਾਂ ਦੇ ਵੀ ਦੁੱਧੋਂ ਵੀ ਆਪ ਹੀ ਛੱਡੀ ਸੀਗੀ। ਜ਼ਰੂਰ ਬਾਈ ਦੇ ਨਾਲ ਕਨੈਕਟ ਕਰ ਲਿਓ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀਗਾ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।